ਮੈਂ ਪਿੰਡ ਪਤਲਾਣਾ ਤੋਂ ਗਨਸ਼ਾਮ ਰਾਣਾ ਕਿ ਜਿਹੜੇ ਸਾਡੇ ਜਤਿੰਦਰ ਸਿੰਘ ਚਿਤਿੰਦਰ ਸਿੰਘ ਹੈ ਇਹਨਾਂ ਦਾ ਨੌ ਪੂਰਾ ਜਿਹੜੇ ਕਿ ਬਹੁਤ ਹੀ ਹੋਣਹਾਰ ਮੇ ਲੜਕਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀਗਾ ਤੇ ਬਹੁਤ ਹੀ ਮੰਦ ਭਾਗੀ ਖਬਰ ਸਾਨੂੰ ਇਹ ਨੇ ਤੇ ਗੱਡੀ ਡਿਗਣ ਕਰਕੇ ਤੇ ਜਿਹੜਾ ਦੇਖਿਆ ਨੀ ਜਾ ਰਿਹਾ ਮੁੰਡੇ ਦੀ ਡੈਥ ਹੋ ਗਈ ਹੈ ਗੱਡੀ ਖਤਮ ਹੋ ਗਈ ਆ ਸਾਡੇ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਚੱਲ ਰਹੀ ਆ 6:30 6:00 ਵਜੇ ਇਨਫਾਰਮੇਸ਼ਨ ਮਿਲੀ ਸੀ ਕਿ ਗੱਡੀ ਨਹਿਰ 'ਚ ਡਿੱਗੀ ਆ ਅਸੀਂ ਮੌਕੇ ਤੇ ਪੁੱਜੇ ਆਣ ਕੇ ਜਿਹੜਾ ਇਹਦੇ ਜਿਹੜੇ ਡਾਕੂਮੈਂਟਸ ਚੈੱਕ ਕੀਤੇ ਆ ਚੈੱਕ ਕਰਕੇ ਜਿਹੜਾ ਉਹਦਾ ਨਾਮ ਚਤਿੰਦਰ ਸਿੰਘ son of ਗੁਰਦੀਪ ਸਿੰਘ ਵਾਸੀ ਪਧਰਾਣਾ ਠਾਣਾ ਗੜਸ਼ਿੰਦਰ ਦਾ ਜਿਹੜਾ ਇਹ ਵਾਸੀ ਸੀਗਾ ਇਹਦੇ ਕਰਨਫਰਮ ਕਰ ਦਿੱਤਾ ਇਹਦੇ ਬਾਅਦ ਸਾਰੇ ਤਾਂ ਫਿਰ ਜੋ ਬਣਦੀ ਕਾਰਵਾਈ ਕਰਦਾਂਗੇ ਇਹ ਧੁੰਦ ਦੇ ਵਿੱਚ ਸ਼ਾਇਦ ਹੋ ਸਕਦਾ ਵੀ ਨਹੀਂ ਸੜਕ ਕਲੀਅਰ ਹੋਈ ਕਰਕੇ ਨਾ ਨਹਿਰ ਦੇ ਵਿੱਚ ਗੱਡੀ ਡੇਗੀ ਸੀ ਤਾਂ ਉਹ ਜਦਾ ਹਾਸਾ ਵੱਡਾ ਹੋ ਗਿਆ ਇਸ ਦੇ ਲੈ ਚ ਦੇਖ ਕੇ ਵੀ ਤੁਹਾਨੂੰ ਕਾਫੀ ਦੂਰ ਤੱਕ ਪਹੁੰਚ ਹੀ ਗਈ ਗੱਡੀ ਹੋ ਸਕਦਾ ਕਾਫੀ ਤੇਜ਼ ਹੋਵੇ ਯਾਨੀ ਹੁਣ ਇਸ ਬਾਰੇ ਤਾਂ ਨਹੀਂ ਪਤਾ ਸਾਨੂੰ ਪਰ ਕਾਫੀ ਤੇਜ਼ ਹੀ ਕਹਿ ਸਕਦੇ ਹਾਂ ਕਾਫੀ ਦੂਰ ਤੋਂ ਕਾਫੀ ਦੂਰ ਤੱਕ ਗੱਡੀ ਆਈ ਕਿਸੜ ਦੀ ਕਿਸੜ ਦੀ ਨਹਿਰ ਦੇ ਵਿੱਚ ਆ ਗੱਡੀ ਘਟਾਣੇ ਆ ਡੈੱਡ ਬੋਡੀ ਨੂੰ ਜਿਹੜੀ ਹੈ ਉੱਥੇ ਭੇਜ ਕੇ ਜੋ ਬਣਦੀ ਕਾਰਪੇ ਜਿਹੜੀ ਅਮਨ ਵਿੱਚ ਲਿਆਉਣ